ਇਹ ਬੂਟਾ ਹੈ ਜੀ ਕਚਨਾਰ ਦਾ ਤੇ ਫੁੱਲ ਦੇਖੋ ਇਹਦੇ ਕਿੱਡੇ ਸੋਹਣੇ ਆ। ਬਹੁਤ ਸਾਰੇ ਗੀਤਾਂ ਕਹਾਣੀਆਂ 'ਚ ਵੀ ਇਹਦਾ ਜ਼ਿਕਰ ਆਉਂਦਾ। ਪੰਜਾਬ ਦੇ ਪੁਰਾਤਨ ਰੁੱਖਾਂ ਦੇ ਵਿੱਚੋਂ ਇੱਕ ਆ। ਦੋ ਰੰਗ ਦਾ ਕਚਨਾਰ ਹੁੰਦਾ ਜੀ, ਇੱਕ ਚਿੱਟਾ ਵੀ ਹੁੰਦਾ ਤੇ ਇੱਕ ਇਹ ਲਾਲ ਗੁਲਾਬੀ। ਬਹੁਤ ਸੋਹਣੇ ਫੁੱਲ ਆ ਇਹਦੇ। ਹਜੇ ਸ਼ੁਰੂ ਹੋਏ ਆ ਫੁੱਲ ਖਿੜਨੇ ਤੇ ਕਾਫੀ ਦਿਨਾਂ ਤੱਕ ਖਿੜਦੇ ਰਹਿਣਗੇ। ਇਹਦੀਆਂ ਡੋਡੀਆਂ ਬਡਸ ਅੱਗੇ ਇਹਨਾਂ ਤੋਂ ਵੀ ਹੋਰ ਫੁੱਲ ਖਿੜਨਗੇ। ਪੱਤਾ ਇਹਦਾ ਇਸ ਤਰ੍ਹਾਂ ਦਾ ਹੁੰਦਾ, ਥੋੜ੍ਹਾ ਜਿਹਾ ਗੋਲ ਤੇ ਪਿੱਛੇ ਥੋੜ੍ਹਾ ਜਿਹਾ ਕੱਟ ਜਿਹਾ ਬਣਿਆ ਹੁੰਦਾ ਇਹਦੇ ਪੱਤੇ ਦਾ। ਇਹਦੀ ਨਿਸ਼ਾਨੀ। ਦਰਮਿਆਨੀ ਉਚਾਈ ਵਾਲਾ ਇਹ ਰੁੱਖ ਹੁੰਦਾ, ਸੋਹਣੀ ਛਾਂ ਕਰਦਾ, ਫੁੱਲ ਵੀ ਸੋਹਣੇ ਲੱਗਦੇ ਆ ਤੇ ਸਖਤ ਥਾਂ 'ਤੇ ਵੀ ਹੋ ਜਾਂਦਾ। ਮਤਲਬ ਪਾਣੀ ਵਗੈਰਾ ਵੀ ਇਹਨੂੰ ਕੋਈ ਖਾਸ ਨਹੀਂ ਚਾਹੀਦਾ ਹੁੰਦਾ, ਥੋੜ੍ਹਾ ਬਹੁਤ ਪਾਣੀ ਮਿਲ ਜੇ ਤੇ ਉਹਦੇ ਨਾਲ ਹੀ ਚੱਲ ਜਾਂਦਾ ਬੜਾ ਇਹ ਵਧੀਆ ਤਾਂ ਵਧੀਆ ਤਰੀਕੇ ਨਾਲ। ਤੇ ਇੱਕ ਸਾਲ ਹਜੇ ਹੋਇਆ ਨਹੀਂ ਇਹਨੂੰ ਲਗਾਏ ਨੂੰ ਬੂਟੇ ਨੂੰ। ਤਿੰਨ ਕੁ ਫੁੱਟ ਦਾ ਬੂਟਾ ਲਗਾਇਆ ਸੀ ਆਪਾਂ ਤੇ ਛੇ ਕੁ ਮਹੀਨੇ ਹੀ ਹੋਏ ਹਲੇ। ਫੁੱਲ ਇਹਨੂੰ ਖਿੜਨੇ ਸ਼ੁਰੂ ਹੋ ਗਏ। ਧੰਨਵਾਦ ਜੀ।